ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ।
ਕਮੈਂਟ ਕਰਿਆ ਕਰੋ, ਵਧੀਆ ਵਧੀਆ ਲਾਈਕ ਕਰਿਆ ਕਰੋ, ਪੇਜ ਨੂੰ ਫੋਲੋ ਕਰਿਓ ਲੈਂਡਲੋਰਡ ਫਾਰਮ।
ਹਾਂ ਹਾਂ
ਤੇ ਆਪਣੇ ਉਸਤਾਦ ਜੀ ਆ, ਇਹਨਾਂ ਨੇ ਇਹਨਾਂ ਨੇ ਰਾਹ ਦਿਖਾਇਆ ਜੀ ਇਹ ਸ਼ਰਮਾ ਜੀ।
ਹੂੰ ਨਹੀਂ ਨਹੀਂ ਨਹੀਂ, ਆਹ ਧੱਕਾ ਕਰੀ ਜਾਂਦਾ, ਧੱਕਾ ਕਰੀ ਜਾਂਦਾ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਸੁਬਾਹ ਹੋ ਗਈ ਤੇ ਬਹੁਤ ਘੈਂਟ ਸ਼ਾਨਦਾਰ ਸੁਬਾਹ ਹੋ ਗਈ ਜਿਹਨੂੰ ਆਪਾਂ ਕਹਿ ਸਕਦੇ ਹਾਂ ਮਿੱਤਰੋ। ਕਹਿੰਦੇ ਧੁੰਦ ਵੀ ਆ, ਧੁੱਪ ਵੀ ਆ, ਹਵਾ ਵੀ ਚੱਲਦੀ ਆ, ਮਿਕਸ ਜਿਹਾ ਮੌਸਮ ਆ। ਤੇ ਅੱਜ ਆਪਾਂ ਚੱਲੇ ਆ ਮਿੱਤਰੋ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ। ਮੰਡੀ ਵੀ ਦਿਖਾਵਾਂਗੇ ਤੁਹਾਨੂੰ, ਵੱਡੇ ਚੈਨਲ ਦੇ ਉੱਤੇ ਵੀਡੀਓ ਆਉਣੀ ਆ ਵੈਸੇ ਉਹਦੀ ਤਾਂ। ਤੇ ਰਾਹ ਰੂਹ ਦੇ ਵਿੱਚ ਕੀ ਕੁਛ ਕੀਤਾ ਤੇ ਆਪਣਾ ਜਿਹੜਾ ਅਗਲਾ ਬਲੌਗ ਆਗਾ, ਜਿਵੇਂ ਕਰੀਏ ਸ਼ਾਇਦ ਵੀਹਵਾਂ ਬਾਈਵਾਂ ਬਲੌਗ ਹੋਣਾ, ਤੇ ਉਹਦੀ ਤਿਆਰੀ ਹੋ ਚੁੱਕੀ ਆ। ਤੇ ਅੱਜ ਅਜੇ ਮੈਂ ਕਨਫਿਊਜ਼ ਆ ਸੁਬਾਹ ਸੁਬਾਹ ਵੀ ਯਾਰ ਸਵਿਫਟ ਤੇ ਜਾਈਏ ਕਿ ਆਪਣੇ ਵਾਲਾ ਰੌਕਟ ਲੈ ਕੇ ਚੱਲੇ ਗਏ। ਰੌਕਟ ਬਾਅਦ ਤੇ ਹੈਲਮਟ ਪਾ ਕੇ ਜਾਣਾ ਪੈਣਾ। ਚਲੋ ਦੇਖਦੇ ਆ ਯਾਰ ਕੀ ਬਣਦਾ, ਇੱਕ ਵਾਰ ਥੱਲੇ ਪਹੁੰਚਦੇ ਆ। ਹੁਣ ਰੋਟੀਆਂ ਰੋਟੀਆਂ ਖਾ ਕੇ ਕਿਨਾ ਤੁਰਦੇ ਆ, ਟਾਈਮ ਬਹੁਤ ਹੋ ਗਿਆ। ਲੈ ਵੀ ਮਿੱਤਰੋ, ਪਿੰਡੋਂ ਕੱਢ ਲਈ ਬਾਹਰ ਆਪਾਂ ਜ਼ੀਰੋ ਜ਼ੀਰੋ ਬੱਤੀ। ਜਾਣਾ ਤਾਂ ਰੌਕਟ ਤੇ ਸੀ, ਪਰ ਹਵਾ ਬਾਹਲੀ ਚੱਲੀ ਜਾਂਦੀ ਹੈ, ਥੋੜਾ ਜਿਹਾ ਮਜਾਜ ਦੇਖਦੇ ਹੋਏ ਸੋਚਿਆ ਯਾਰ ਅੱਜ ਇੱਕ ਦਿਨ ਹੋਰ ਸਹੀ, ਆਪਾਂ ਸਵਿਫਟ ਤੇ ਚੱਲਦੇ ਆ ਹਨਾ। ਮਿੱਤਰੋ ਡੀਜ਼ਲ ਪਵਾ ਲਿਆ ਪੰਪ ਤੋਂ,
ਕਦੇ ਬਦਨਾਮੀ ਹੁੰਦੀ ਹੈ ਪੰਜ
ਭਾਈ ਤੋਂ ਲਵਾ ਦਈਏ, ਟੱਕਾਂ ਟੁੱਕਾਂ ਲਵਾ ਲਈਏ ਹਨਾ।
ਤੁਸੀਂ ਕੀ ਲੈਣਾ ਕਿਸੇ
ਕਿਰਾਂ ਡੀਜ਼ਲ ਪਵਾ ਕੇ ਹੁਣ ਪਾਵਾਂਗੇ ਚਾਲੇ। ਲੈ ਮਿੱਤਰੋ, ਤਲਵੰਡੀ ਸਾਬੋ ਵਾਲਾ ਟੋਲ ਆ ਜਿਹੜਾ ਉਹ ਆਪਾਂ ਟੱਪ ਗਏ ਤੇ ਹੁਣ ਬਸ ਥੋੜੀ ਜਿਹੀ ਵਾਟ ਰਹਿ ਗਿਆ। ਟੋਲ ਤੋਂ ਮੈਨੂੰ ਲੱਗਦਾ ਹੈਗੀ ਆ ਸੱਤ ਛੇ ਤੋਂ ਸੱਤ ਕਿਲੋਮੀਟਰ। ਮੰਡੀ ਦੇ ਬਾਅਦ ਮੰਡੀ ਦੇ ਵਿੱਚ ਪਹੁੰਚਦੇ ਆ, ਮਿਲਦੇ ਆ ਢਿੱਲ ਮਾਰ ਕੇ ਯਾਰ ਦੇ ਵਿੱਚ ਹੋਏ ਹਨਾ ਆਏ ਅੱਜ। ਇਹ ਤਾਂ ਪਹੁੰਚ ਗਏ ਕਹਿੰਦੇ ਮੰਡੀ ਦੇ ਵਿੱਚ ਤੇ ਆਹ ਵੱਡਾ ਢਿੱਲੋਂ ਤੇ ਆਹ ਖੜਿਆ ਟਰੈਕਟਰ ਤੇ ਇੱਧਰ ਸੋਹ ਚੱਕੀ ਪਈ ਆ ਟਰੈਕਟਰ ਦੀ। ਕਹਿੰਦੇ ਇੱਧਰ ਟਰਾਂਗਾਂ ਟਰੂੰਗਾਂ ਚੱਲੀ ਜਾਂਦੀਆਂ ਆ, ਬਾਈ ਦੇਖੀ ਜਾਂਦਾ, ਕਹਿੰਦਾ ਕਿਹੜਾ ਲੈਣਾ। ਗੱਲਬਾਤ ਕਹਿੰਦੇ ਪੂਰੀ ਇੱਕ ਨੰਬਰ ਹੋਈ ਪਈ ਆ। ਦੇਖੋ ਮਿੱਤਰੋ। ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋ ਠੀਕ ਹੈ,
ਦੋ ਵਿਚਾਰ ਦੋ ਵਿਚਾਰ ਨਾ ਕੀ ਪਤਾ ਹੋ, ਕੀ ਪਤਾ ਹੋ ਮੈਂ।
ਲੈ ਓਏ ਬੱਚੇ ਹੈ ਬਾਈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਬਾਈ ਜੀ।
ਹਾਂ, ਸਿਆਣੀਆਂ ਗੱਲਾਂ ਕਰੀ ਜਾਂਦਾ ਉਹ ਅੱਜ ਤਾਂ।
ਕਿਉਂ ਤੇ ਦੱਸਿਆ ਕਰੋ ਬਾਈ ਜੀ, ਜੇ ਵੀਡੀਓ ਚੰਗੀ ਲੱਗਦੀ ਹੈ ਤੇ ਆਪਾਂ ਕਮੈਂਟ ਕਰਿਆ ਕਰੋ, ਵਧੀਆ ਵਧੀਆ ਲਾਈਕ ਕਰਿਆ ਕਰੋ, ਪੇਜ ਨੂੰ ਫੋਲੋ ਕਰਿਓ ਲੈਂਡਲੋਰਡ ਫਾਰਮ।
ਟੂਟੀ ਜੀ ਟੇਢੀ ਹੋਈ ਪਈ ਆ ਤੇਰੀ। ਹੂੰ ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ। ਹਾਂ ਹਾਂ
ਤੇ ਆਪਣੇ ਉਸਤਾਦ ਜੀ ਆ, ਇਹਨਾਂ ਨੇ ਇਹਨਾਂ ਨੇ ਰਾਹ ਦਿਖਾਇਆ ਜੀ।
ਹੂੰ ਨਹੀਂ ਨਹੀਂ ਨਹੀਂ, ਆਹ ਧੱਕਾ ਕਰੀ ਜਾਂਦਾ, ਧੱਕਾ ਕਰੀ ਜਾਂਦਾ।
ਇਹ ਸ਼ਰਮਾ ਜੀ ਆਹ YouTube ਨੂੰ ਆਹ YouTube ਨੂੰ ਜਾਂਦਾ, ਆਹ Facebook ਨੂੰ ਜਾਂਦਾ। ਜੇ ਇਹਦੇ ਨਾਲ ਜਾ ਕੇ ਇਹ ਦੋਨਾਂ ਰਾਹਾਂ ਇਹ ਦੋਨੇ ਰਾਹਾਂ ਤੇ ਤੁਰ ਪਏਗਾ ਤਾਂ ਵਰਲਡ ਦੇਖ ਲੇਗਾ,
ਐ ਢਿੱਲੋਂ ਧੱਕਾ ਕਰੀ ਜਾਂਦਾ।
ਰਗੜੀ ਨਹੀਂ ਜਾਂਦਾ। ਇਧਰ ਮੇਰੇ ਕੰਨੀ ਕੈਮਰਾ ਕਰ। ਇਹ ਸੱਚ ਕੋਈ ਬੰਦਾ ਦਿਲ ਵਾਲਾ ਬੋਲ ਸਕਦਾ।
ਵਰਲਡ ਦੇਖੀ
ਸਮਝਿਆ ਗੱਲ?
ਇਹ ਲੈ ਹਾਂ
ਤੈਨੂੰ ਤੇ ਦੇਖ ਇੱਕ ਮਿੰਟ ਤੇਰੀ ਗੱਲ ਵਿੱਚ ਇਹ ਪਤਾ ਕੀ ਕਹਿੰਦਾ, ਕਹਿੰਦਾ ਸ਼ਰਮਾ ਆਹ ਰਾਹ ਤਾਂ YouTube ਨੂੰ ਜਾਂਦਾ, ਆਹ
ਸ਼ਰਮੇ ਤੂੰ ਸੱਚ ਬੋਲਿਆ ਸਾਰਾ।
ਹਾਂ
Facebook ਨੂੰ, ਜੇ ਦੋਨਾਂ ਤੇ ਤੁਰ ਪਏਗਾ ਕਹਿੰਦਾ ਵਰਲਡ ਦੇਖ ਲੇਗਾ। ਉਹ ਗੱਲ ਗੱਲ ਹੋ ਗਈ।
ਦੁਨੀਆ 'ਚ ਇੱਕ ਕਹਿ- ਕਹਿੰਦੇ ਹੁੰਦੇ ਕਹਿ ਉਹ ਕਹਿੰਦੇ ਹੁੰਦੇ ਨਾ ਵੀ ਗੱਲ ਤਾਂ ਹੁਣ ਮੇਰੀ ਅੱਗੇ ਜਿਹੜਾ ਦੋ ਕਿਸ਼ਤੀਆਂ ਦੇ ਸਵਾਰ ਹੁੰਦਾ ਹੈ ਅੱਗੇ ਉਹ ਡੁੱਬ ਜਾਂਦਾ, ਪਰ ਜਿਹੜਾ ਸੋਸ਼ਲ ਮੀਡੀਆ ਹੈ ਇਹ ਤੇ ਬੇਸ਼ੱਕ ਤੁਸੀਂ ਚਾਰ ਕਿਸ਼ਤੀਆਂ ਦੇ ਸਵਾਰ ਹੋ ਜਾਓ, ਅਸਲ ਤਾਂ ਪੰਜ ਤੇ ਹੋ ਜਾਓ।
ਹੁਣ ਤੁਹਾਨੂੰ ਇੱਕ ਚੀਜ਼ ਮੈਂ ਦੱਸਾਂ। ਹੂੰ ਇਹ ਨਾ ਉਹ ਹੁੰਦਾ ਸ਼ਰਮ ਗੁਣ।
ਪੰਜ ਛੇ ਚੀਜ਼ਾਂ ਨੇ। ਸੁਣੀ ਇੱਕ ਮਿੰਟ, ਸੁਣ ਤਾਂ ਲੈ।
ਹਾਂ
ਫੇਸਬੁੱਕ, YouTube, ਮੌਜ, ਠੀਕ ਹੈ, ਸਨੈਪ
ਹਾਂ,
ਇੰਸਟਾਗ੍ਰਾਮ।
ਸਨੈਪਚੈਟ, ਇੰਸਟਾਗ੍ਰਾਮ, ਪੰਜ ਕਿਸ਼ਤੀਆਂ ਨੇ। ਮਲਾਹ ਚੰਗਾ ਹੋਣਾ ਚਾਹੀਦਾ ਬਾਈ।
ਪੰਜ ਕਿਸ਼ਤੀਆਂ ਚਲਾਣਾ।
ਮੈਂ ਤੈਨੂੰ ਇੱਕ ਗੱਲ ਦੱਸਦਾ ਬਾਈ,
ਹੂੰ
ਹੂੰ
ਇੱਕ ਗੱਲ ਆ, ਮੈਂ ਤੈਨੂੰ ਗੱਲ ਦੱਸਦਾ, ਠੀਕ ਹੈ ਗੱਲ ਹੈ।
ਹੂੰ
ਦੋ ਗੱਲ ਯਾਦ ਰੱਖਿਓ,
ਹੂੰ
ਇਹ ਭਰਾਵਾਂ ਨੇ ਜੇ ਸਟਾਰ ਬਣਾਤਾ ਨਾ ਕਿਸੇ ਨੂੰ, ਪਹਿਲਾਂ ਤਾਂ ਹੰਕਾਰ ਤੇ ਮਾਨ ਨਹੀਂ ਕਰਨਾ, ਠੀਕ ਹੈ ਗੱਲ।
ਹੂੰ ਹੂੰ
ਕਿਉਂ ਇਹਨਾਂ ਨੇ ਬਣਾਇਆ, ਇਹਨਾਂ ਨੇ ਦਾੜਦੇ ਨੇ ਮਾਰਨਾ ਕਿਉਂ ਵਿਆਹ ਜਰਮਾ।
ਹੂੰ
ਨਹੀਂ ਨਹੀਂ,
ਹਾਂ
ਠੀਕ ਹੈ ਗੱਲ। ਮੈਂ ਇੱਕ ਸਾਰਾ ਦਿਨ ਸਾਰਾ ਦਿਨ ਇੱਕੋ ਹੀ ਗੱਲ ਰੱਖਦਾ ਮੈਂ ਮਨ ਦੇ ਵਿੱਚ ਕਿ ਇਹਨਾਂ ਨੇ ਆਪਾਂ ਨੂੰ ਇੱਥੇ ਤੱਕ ਪਹੁੰਚਾਤਾ, ਆਪਾਂ ਬਾਈ ਕਿਸੇ ਨਾਲ ਫਰਾਡ ਨਹੀਂ ਕਰਨਾ।
ਜਾਓ ਸ਼ਰਮਾ ਕਹਿੰਦਾ। ਹਾਂ ਹਾਂ, ਠੀਕ ਹੈ ਠੀਕ ਹੈ
ਇੱਕ ਹੱਥ ਸਰ ਜਿਹੜਾ ਮੈਂ ਹੱਥ 'ਚ ਫੜਦਾ ਉਹਨੂੰ ਫੜਨਾ ਛੱਡ।
ਕਿੱਥੇ ਮੈਂ ਕਿਹਾ ਓ ਯਾਰ ਮੈਂ ਕੋ ਸੀ ਟੁੱਟੀ ਆ ਉਹਦੀ।
ਜਦੋਂ ਤੂੰ ਵੀਡੀਓ ਬਣਾਉਣਾ ਤੇਰੇ।
ਜੀ ਮਿੱਤਰੋ, ਤਲਵੰਡੀ ਸਾਬੋ ਤੋਂ ਪਾਲੇ ਚਾਲੇ ਘਰ ਵਾਪਸੀਆਂ ਕਰ ਲਈਆਂ। ਦੇਖੋ ਇਧਰ ਮੰਡੀ, ਪਹਿਲਾਂ ਤਾਂ ਮੰਡੀ ਜਿਵੇਂ ਕਰੀਏ ਖਚਾ ਖਚ ਭਰੀ ਵੀ ਆ ਪੂਰੀ। ਉਹ ਬੱਤੀ ਲਾਤੀ ਆਪਾਂ ਉਧਰਲੇ ਪਾਸੇ ਤੇ ਹੁਣ ਕੋਲਡ ਕਾਫੀ ਪੀਂਦੇ ਇੱਕ ਵਾਰ। ਤਵੇ ਪਹੁੰਚ ਚੁੱਕੇ ਆ ਤੇ ਸਿਰ ਬਹੁਤ ਦੁਖੀ ਜਾਂਦਾ ਸੀ। ਆਉਣ ਦੇ ਹੁਣ ਆਰਡਰ ਕਿਰਾਂ ਬਾਈ ਨੂੰ ਦੇ ਆਉਂਦਾ ਤੇ ਬਿੱਲ ਜਾ ਉਹਨੇ ਹੱਥ 'ਚ ਫੜਾਤਾ। ਲੈ ਵੀ ਮਿੱਤਰੋ, ਆਪਣਾ ਬਰਗਰ, ਆਪਣੀ ਕਾਫੀ, ਕੋਲਡ ਕਾਫੀ ਆ ਚੁੱਕੀ ਆ ਤੇ ਹੁਣ ਪੀ ਕੇ ਪਾਵਾਂਗੇ ਚਾਲੇ। ਹੰਗਰੀ ਪੁਆਇੰਟ ਤੋਂ ਖਾ ਕੇ ਬਰਗਰ ਬੁਰਗਰ ਤੇ ਹੁਣ ਆਪਾਂ ਚੱਲਦੇ ਆਂ ਪਿੰਡ ਨੂੰ। ਭੁੱਖ ਨੇ ਨਾ ਬਹੁਤ ਗਰਦ ਕੱਢੀ ਪਈ ਸੀ। ਆਹ ਮਿੱਤਰੋ, ਦਾਸ ਨੂੰ ਕਹਿੰਦੇ ਫਾਟਕਾਂ ਨੇ ਘੇਰ ਲਿਆ ਸੀ ਤੇ ਆਹ ਐਚਪੀ ਵਾਲੇ ਇਹੋ ਜਿਹੇ ਦੋ ਘੋੜੇ ਜੇ ਮੂਹਰੇ ਲੱਗਿਆ, ਨਾ ਤਾਂ ਪਤਿਓਰੇ ਤੋੜਦੇ ਆ ਨਾ ਦਾਸ ਨੂੰ ਲੰਘਣ ਦਿੰਦੇ ਆ। ਦਾਸ ਸੰਨ ਵਿਚਾਲੇ ਫਸ ਗਈ ਦਾਸ ਦੀ ਜਾਨ ਅੱਜ ਹਨਾ। ਆਹ ਕਿਵੇਂ ਭਾਵੇਂ ਨੇ ਬਰਾਤੀ ਸੱਜਣ ਸੜਕ ਤੇ ਖੜੇ ਆ। ਬਹੁਤ ਮਾੜਾ ਟਾਈਮ ਆ, ਪਾਸੇ ਹੋ ਜਾਓ। ਆਹ ਦੇਖ ਲਓ ਭੈਣਾ, ਵਿਚਾਲੇ ਕਰ ਲੈਂਦਾ ਉਹਦੀ ਦੋ ਕੁ ਮਿੰਟਾਂ ਬਾਅਦ ਇਹਨੂੰ ਹਾਰਨ ਹੂਰਨ ਮਾਰ ਕੇ ਨਾ ਤੋਂ ਸਾਈਡ ਸੂਡ ਲਈਏ ਪਹਿਲਾਂ ਤਾਂ। ਅਰਲਾ ਪਾਸੇ ਫੇਰ ਲਾ ਲਿਆ। ਹੁਣ ਉੱਡਣਾ ਭੈਣ ਅਸੀਂ ਦੇਖ ਜਾਂਦੀ ਆਈ ਉਹ ਤੋਂ ਲੈਣੀ ਪਊ ਦੂਜੇ ਜਾਂਗੜ ਵਿੰਗੇ ਤੋਂ। ਲੈ ਵੀ ਮਿੱਤਰੋ, ਪਿੰਡੋਂ ਹੁਣ ਆਪਾਂ ਚੱਲ ਪਏ ਗਰਾਊਂਡ ਦੇ ਵੱਲ ਨੂੰ। ਦੇਖੋ ਇਧਰ ਇਹ ਆ ਗਿਆ ਆਪਣਾ ਪਿੰਡ ਗੋਕੇ, ਪਰਨੀਆਂ ਫੁਰਨੀਆਂ ਘੁੰਮ ਲਈਏ ਮਹਾ। ਤੇ ਤਲਵੰਡੀ ਸਾਬੋ ਤੋਂ ਆਏ ਸੀ ਤੇ ਟਾਈਮ ਅੱਜ ਉੱਥੇ ਹੀ ਬਹੁਤ ਲੱਗ ਗਿਆ ਯਾਰ, ਆਉਣਾ ਤਾਂ ਛੇਤੀ ਸੀਗਾ ਹਨਾ। ਤੇ ਮਿੱਤਰੋ, ਕਰਤੀਆਂ ਵਾਪਸੀਆਂ ਤੇ ਕੱਚੇ ਰਾਹ ਉੱਤੋਂ ਦੀ ਆਪਾਂ ਘਰ ਨੂੰ। ਵਾਲੀਬਾਲ ਖੇਡ ਕੇ ਤੇ ਇਸ ਵੇਲੇ ਰੋਟੀ ਟੁੱਕ ਜਿਹੜਾ ਖਾਧਾ ਪੀਤਾ ਹੁੰਦਾ ਸਾਰਾ ਹਜਮ ਹੋ ਜਾਂਦਾ। ਚਲੋ ਚੱਲ ਖੇਡਣਾ ਚਲੋ ਵਧੀਆ ਹਨਾ। ਓਏ ਹਾਏ ਹਾਏ, ਟੋਆ ਨਹੀਂ ਦਿਸਿਆ, ਗਲਤ ਗੱਲਾਂ ਹੋ ਗਈਆਂ ਸੀ। ਟੋਆ ਨਹੀਂ ਦਿਸਿਆ ਭੈਣ, ਵੱਡੇ ਵੱਡੇ ਟੋਏ ਵੀ ਐ। ਮੈਂ ਫੋਨ 'ਚ ਦੇਖਣ ਲੱਗਿਆ ਭੈਣ, ਟੋਏ ਨੇ ਕਲੱਚ ਕਰਤੇ।